ਜਥੇਬੰਦੀ ਆਪਣੀ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ, ਜਿਹੜੇ ਆਪਣੇ ਕੀ ਕਹਿੰਦੇ ਜਿਨ੍ਹਾਂ ਨੇ ਬਣਾਈ ਆ। ਹਾਂਜੀ, ਤੇ ਪਿੰਡ ਵਾਪਸ ਥੋੜੀ ਜਾਣਾ, ਬਾਬਿਆਂ ਨਾਲ ਰਵਾਂਗੇ।
ਕਿੱਦਾਂ?
ਹਾਂਜੀ, ਪਹਿਲੇ ਦਿਨ ਹੀ ਘੋੜਾ ਭਜਾਉਣਾ ਸ਼ੁਰੂ ਕਰਤਾ ਹੈ। ਹਾਂਜੀ ਹਾਂਜੀ।
ਮਤਲਬ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂ, ਵਧੀਆ ਮਹਿਸੂਸ ਹੋਇਆ ਹੈ ਕਿ।
ਕਿੰਨੇ ਕੁ ਸਿੰਘ ਜਿਹੜੇ ਤੁਹਾਡੇ ਨਾਲ ਦਲ ਦੇ ਵਿੱਚ?
ਨਹੀਂ, ਸਿੰਘ ਆਪਣੇ ਸਾਰੇ ਜੱਫੀ ਪਾਉਂਦੇ ਆ। ਹਾਂਜੀ।
ਜਿੱਦਾਂ ਪਹਿਲਾਂ ਚਰਚਾ 'ਚ ਰਹੇ, ਬਾਬਾ ਜੀ ਨਾਲ ਵੀ ਇਦਾਂ ਹੀ ਰਹੋਗੇ?
ਹਾਂਜੀ, ਬਾਬਾ ਜੀ ਨਾਲ ਵੀ ਇਦਾਂ ਰਵਾਂਗੇ। ਸਮੇਟਿਆ ਗਿਆ ਸਾਰਾ ਪਿਛਲਾ ਤੇ ਸਮੇਟਿਆ ਗਿਆ ਵਾ। ਮਾਫੀ ਮੰਗਾਈ ਪੁਲਿਸ ਵਾਲਿਆਂ ਕੋਲੋਂ। ਪੁਲਿਸ ਵਾਲਿਆਂ ਨੇ ਆਉਂਦਿਆਂ ਕੁੱਟਣਾ ਸ਼ੁਰੂ ਕਰਤਾ ਸੀ। ਉਹਨਾਂ ਮੇਰੇ ਗੱਲਬਾਤ ਨਹੀਂ ਸੁਣੀ। ਆਉਂਦਿਆਂ ਆਉਂਦਿਆਂ ਉਹਨਾਂ ਸਿੱਧਾ ਡਾਂਗ ਫੇਰਤੀ ਆਉਂਦਿਆਂ ਹੀ, ਤੇ ਉਹਨਾਂ ਗੱਲਬਾਤ ਨਹੀਂ ਸੁਣੀ ਵੀ ਗੱਲ ਕੀ ਹੋਈ ਆ। ਉਹ ਕੁੱਤਾ ਤੇ ਸਾਲਾ ਪੈ ਗਿਆ, ਕੁੱਤੇ ਨੂੰ ਮੈਂ ਤਲਵਾਰ ਮਾਰਨ ਗਿਆ ਹਾਂ, ਤਲਵਾਰ ਉਹਨਾਂ ਫੜ ਕੇ ਅੰਦਰ ਲਕਾ ਲਈ ਤੇ ਉਹਨਾਂ ਫੜ ਕੇ ਅੰਦਰ ਲਕਾ ਲਈ। ਮੈਨੂੰ ਗੁੱਸਾ ਚੜਿਆ, ਮੈਂ ਫਿਰ ਦਾਤਰ ਹਥੌੜਾ ਆਰੀ ਲਿਆਂਦੇ ਘਰੋਂ, ਮੈਂ ਬੂਹੇ ਤੇ ਮਾਰਦਾ ਰਿਹਾ 4 ਘੰਟੇ, ਰੋੜੇ ਰਾੜੇ ਮਾਰੇ। ਤੇ ਫਿਰ ਪੁਲਿਸ ਸੱਦ ਲਈ। ਮੈਂ ਪੁਲਿਸ ਨੂੰ ਆਵਾਜ਼ ਮਾਰੀ, ਮੈਂ ਕਿਹਾ ਆਜੋ ਆਜੋ, ਪੁਲਿਸ ਗੱਡੀ ਆਉਣ ਡਈ। ਮੈਂ ਕਿਹਾ ਆਜੋ ਆਜੋ, ਗੱਡੀ ਨੂੰ ਆਵਾਜ਼ ਮਾਰੀ, ਮੈਂ ਬਾਂਗਰਾਂ ਚਾਂਗਰਾਂ ਮਾਰੀਆਂ। ਪੁਲਿਸ ਵਾਲੇ ਆ ਗਏ, ਆਉਂਦਿਆਂ ਡਾਂਗ ਸ਼ੁਰੂ ਕਰਤੀ ਫੇਰ ਨਹੀਂ ਉਹਨਾਂ ਗੱਲਬਾਤ ਨਹੀਂ ਸੁਣੀ, ਉਹਨਾਂ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਫਿਰ। ਤੇ ਫਿਰ ਉਹਨਾਂ ਕੋਲ ਮਾਫੀ ਮੰਗਾਈ ਗੋਇੰਦਵਾਲ ਸਾਹਿਬ, ਆਪਣਾ ਕੀ ਕਹਿੰਦੇ ਬੌਲੀ ਸਾਹਿਬ।
ਬਾਬਾ ਜੀ ਹੁਣਾਂ ਨੇ ਜਾ ਕੇ?
ਹਾਂਜੀ, ਬਾਬਾ ਜੀ ਹੁਣਾਂ ਗੱਲਬਾਤ ਚਲਾਈ ਹੈ ਕਿ।
ਮਤਲਬ ਵਧੀਆ, ਮਤਲਬ ਹੁਣ ਤੁਹਾਡਾ ਬਿਲਕੁਲ ਕਲੀਅਰ ਹੈ ਕਿ?
ਹਾਂ, ਕਲੀਅਰ ਹੋ ਗਿਆ ਕੇਸ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਤੈਨੂੰ ਪਹਿਲਾਂ ਵੀ ਜਦੋਂ ਇਹ ਗਾਉਣ ਵਾਲੀ ਨਾਲ ਗਿਆ ਸੀ, ਉਦੋਂ ਵੀ ਜਦੋਂ ਇਹਦੇ ਕਕਾਰ ਲਵਾਏ, ਉਦੋਂ ਵੀ ਇਹਨੂੰ ਕਿਹਾ ਵੀ ਤੂੰ ਜਥੇਬੰਦੀ 'ਚ ਸ਼ਾਮਲ ਹੋ ਜਾ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਬਹੁਤ ਸੋਹਣੀ ਇਹਦੀ ਆਵਾਜ਼ ਆ, ਅਖੰਡ ਪਾਠ ਸਾਹਿਬ ਵਧੀਆ ਕਰ ਲੈਂਦਾ, ਨਿਤਨੇਮ ਵਧੀਆ ਕਰਦਾ ਤੇ ਇਹਦੀ ਆਵਾਜ਼ ਦੇ ਵਿੱਚ ਰਿਕਾਰਡ ਵੀ ਆ, YouTube ਤੇ ਹੈਗਾ। ਇਹ ਕਰਕੇ ਇਹਨੂੰ ਪਹਿਲਾਂ ਵੀ ਕਿਹਾ ਸੀ, ਪਰ ਉਦੋਂ ਇਹਦੇ ਵੀ ਭੂਤ ਸਵਾਰ ਸੀ ਵੀ ਮੈਂ ਗਾਉਣ ਵਾਲੀ ਨਾਲ ਜਾਣਾ।
ਹਾਂਜੀ ਹਾਂਜੀ।
ਹਾਂਜੀ।
ਮੈਂ ਉਧਰ ਭੱਜ ਗਿਆ, ਮੈਨੂੰ ਹਰਮੰਦਰ ਸਾਹਿਬ ਵਾਲੇ ਵੀ ਖੜਦੇ ਸੀ।
ਆ ਤੇ ਹੁਣ ਇਹ ਜਥੇਬੰਦੀ ਦਲ ਪੰਥ 'ਚ ਸ਼ਾਮਲ ਹੋ ਗਿਆ ਹੈ, ਆਪਣੇ ਦਲ ਪੰਥ ਬਾਬਾ ਵੀਰ ਸਿੰਘ ਰੰਗਰੇਟੇ ਦੀ ਮਿਸਲ ਦੇ ਵਿੱਚ। ਸੋ ਇਹ ਹੁਣ ਦਲ ਪੰਥ ਵਿੱਚ ਹੀ ਰਹੇਗਾ, ਸੇਵਾ ਕਰੇਗਾ ਤੇ ਜਿੱਥੇ ਵੀ ਇਹਦੀਆਂ ਸੇਵਾਵਾਂ ਦੀ ਲੋੜ ਹੋਵੇਗੀ, ਜਿਸ ਤਰ੍ਹਾਂ ਇਹਨੂੰ ਹੁਣ ਕੀਰਤਨ ਦਾ ਉਧਰ ਨੂੰ ਵੀ ਤੋਰਿਆ ਜਾਊਗਾ, ਕੀਰਤਨ ਦੀ ਸਿੱਖਿਆ ਦੇ ਕੇ, ਤੇ ਇਹਨੂੰ ਗੁਰੂ ਘਰ ਦੀ ਜਿਹੜਾ ਪ੍ਰਚਾਰ ਵਾਸਤੇ ਵਰਤਿਆ ਜਾਊਗਾ। ਨਹੀਂ, ਮਕਾਨ ਤੇ ਦਾ ਵਿੱਚ ਜਿਹੜਾ ਉਹ ਢਾਂਚਾ ਹੀ ਖੜਾ ਕੀਤਾ, ਬਾਕੀ ਸਾਰਾ ਕੁਝ ਬਣਨ ਵਾਲਾ ਉਹ ਹੁਣ ਹੌਲੀ ਹੌਲੀ ਆਪ ਹੀ ਬਣਾਊਗਾ, ਕਿਉਂਕਿ ਕਿਸੇ ਦੇ ਆਸਰੇ ਕੁਝ ਨਹੀਂ ਹੁੰਦਾ। ਇਹਨੂੰ ਸਮਝਾਇਆ ਗਿਆ ਵੀ ਤੂੰ ਆਪ ਮਿਹਨਤ ਕਰ, ਆਪ ਹੀ ਸਾਰਾ ਕੁਝ ਕਰੀਂ। ਉਹਨਾਂ ਨੇ ਭਾਵੇਂ ਇਹਨੂੰ ਚਲੋ ਵਰਤਿਆ, ਹੁਣ ਇਹ ਆਪ ਹੀ ਸਾਰਾ ਕੁਝ ਕਰੂਗਾ, ਆਪ ਹੀ ਆਪਣੀ ਮਿਹਨਤ ਨਾਲ ਬਲਬੂਤੇ ਤੇ ਖੜਾ ਹੋਊਗਾ ਤੇ ਦਲ ਪੰਥ ਦੇ ਵਿੱਚ ਇਹ ਸ਼ਾਮਲ ਹੋ ਚੁੱਕਾ ਹੈ। ਦਲ ਪੰਥ ਦੇ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਮਿਲਦੀਆਂ, ਕਿਉਂਕਿ ਜਿਸ ਤਰ੍ਹਾਂ ਹੁਣ ਪਹਿਲਾਂ ਇਹ ਅੰਮ੍ਰਿਤਧਾਰੀ ਸੀ, ਬਾਅਦ ਚ ਇਹਨੇ ਅੰਮ੍ਰਿਤ ਭੰਗ ਕੀਤਾ। ਇਹਨੂੰ ਹੁਣ ਇਹਦਾ 1 ਸਾਲ ਵਾਸਤੇ ਪੂਰੀ ਰੰਗਰੂਟੀ ਕਰਾਈ ਜਾਊਗੀ, ਫਿਰ ਇਹਨੂੰ ਜਿਹੜੀ ਬਣਦੀ ਤਨਖਾਹ ਲਾ ਕੇ ਅੰਮ੍ਰਿਤ ਛਕਾਇਆ ਜਾਊਗਾ। ਉਸ ਤੋਂ ਬਾਅਦ ਇਹਦੇ ਕੋਲ ਜਿਹੜੇ ਸਾਰੇ ਧਾਰਮਿਕ ਕਾਰਜ ਆ ਉਹ ਕਰਵਾਇਆ ਜਾਇਆ ਕਰਨਗੇ ਤੇ ਜੇ ਇਹ ਸਹੀ ਰਹੂਗਾ ਤੇ ਫਿਰ ਇਹਦਾ ਸਾਰਾ ਕੁਝ ਬਣ ਜੂ, ਕਿਉਂਕਿ ਦਲਾਂ ਪੰਥਾਂ ਵਿੱਚ ਤਨਖਾਹਾਂ ਨਹੀਂ ਮਿਲਦੀਆਂ।
ਪਰ ਗੁਰੂ ਦੀਆਂ ਖੁਸ਼ੀਆਂ ਮਿਲ ਜਾਂਦੀਆਂ। ਬੜੇ ਬੜੇ ਸਾਡੇ ਜਿਹੜੇ ਦਲ ਪੰਥ ਦੇ ਵਿੱਚ ਸੇਵਾਦਾਰ ਸਨ, ਹੁਣ ਬਾਹਰ ਵਿਦੇਸ਼ਾਂ ਦੇ ਵਿੱਚ ਸੇਵਾ ਕਰ ਰਹੇ ਜਾ ਕੇ, ਤੇ ਉਹ ਦਲ ਪੰਥ ਨੂੰ ਸੇਵਾ ਵੀ ਦਿੰਦੇ ਆ ਤੇ ਖੁਸ਼ੀਆਂ ਲੈ ਰਹੇ ਵੀ ਬਾਬਾ ਜੀ, ਜੇ ਅਸੀਂ ਗਰੀਬੀ ਕੱਟੀ ਤੇ ਹੁਣ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਖੁਸ਼ੀਆਂ ਵੀ ਦਿੱਤੀਆਂ। ਇਹਦੇ ਨਾਲ ਵੀ ਕੋਈ ਇਹੋ ਜਿਹਾ ਹੋ ਸਕਦਾ ਕੋਈ ਬਾਹਰ ਵਿਦੇਸ਼ ਵਾਲਾ ਹੀ ਇਹਨੂੰ ਲੈ ਜੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜੇ, ਚੜ੍ਹਦੀ ਕਲਾ ਨਾਲ ਇਹਦਾ।